ਕੀ ਗੱਲ ਹੋਈ ਸਰ, ਦੱਸੋ ਜੀ।
ਮੇਰਾ ਨਾਮ ਅੰਸ਼ਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਹਾਂ।
ਹਾਂਜੀ, ਸਾਹਮਣੇ ਦੇਖ ਕੇ।
ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉੱਧਰੋਂ ਘਰ 'ਚ ਆਟਾ ਨਹੀਂ ਸੀ ਹੈਗਾ।
ਹਾਂਜੀ।
ਮੰਮਾ ਨੇ ਕਿਹਾ ਸੀ ਆਟਾ ਲੈ ਆਇਓ। ਆਪਾਂ ਨਾ ਫਿਰ ਇੱਧਰ ਅਠਾਸੀ ਫੁੱਟ 'ਤੇ ਆਟਾ ਲੈਣ ਚਲੇ ਗਏ ਸੀ ਅਤੇ ਜੋ ਅਠਾਸੀ ਫੁੱਟ ਤੋਂ ਆਟਾ ਲਿਆਂਦੇ ਨਾ, ਅਤੇ ਰਾਹ 'ਚ ਉਹਨਾਂ ਨੂੰ ਫੋਨ ਆਇਆ ਕਿ ਇਨਵੇਟਰ 'ਚ ਪਾਣੀ ਪਾ ਦਿਓ। ਆਪਾਂ ਇਨਵੇਟਰ 'ਚ ਪਾਣੀ ਪਾ ਕੇ ਘਰ ਨੂੰ ਆਉਣ ਲੱਗੇ ਸੀ ਅਤੇ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਉਣੀ ਆ। ਅਤੇ ਜਦੋਂ ਆਪਾਂ ਗਏ, ਆਪਾਂ ਉਹ ਗਲੀ, ਪਾਪਾ ਕਹਿੰਦੇ ਮੈਂ ਆਟਾ ਛੱਡ ਕੇ ਆਉਂਦਾ ਆਪਣੇ ਘਰ ਅਤੇ ਨਾਲ ਮੇਰਾ ਬੇਟਾ ਆ, ਅਤੇ ਪਾਪਾ ਕਹਿੰਦੇ ਮੈਂ ਆਉਂਦਾ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੁਣੇ ਹੀ ਆ ਜਾਓ। ਅਤੇ ਉਹ ਪਾਪਾ ਕਹਿੰਦੇ ਨਹੀਂ, ਮੈਂ ਆ ਜਾਂਦਾ ਘਰੇ ਛੱਡ ਕੇ। ਅਤੇ ਆਪਾਂ ਜਦੋਂ ਫਿਰ ਗਏ ਤਾਂ ਉਹ ਉਹ ਨਾ ਟਰਾਂਸਫਾਰਮ ਦੇ ਲਾਗੇ ਸਾਰੇ ਮੁਹੱਲੇ ਵਾਲੇ ਖਲੋਤੇ ਸੀ। ਪਾਪਾ ਨੇ ਜਾਂਦੇ ਕਹਿ ਤਾ, ਜੇ ਤਾਂ ਕੋਈ ਟਰਾਂਸਫਾਰਮ ਦਾ ਕੰਮ ਹੈ ਨਾ, ਫਿਰ ਮੈਨੂੰ ਨਾ ਕਿਹੋ, ਇਹ ਕੰਮ ਨਾ ਮੇਰਾ ਨਹੀਂ ਜੇ। ਅਤੇ ਉਹ ਉਹਨਾਂ ਨੇ ਨਾ ਪੌੜੀ ਲਾ ਕੇ ਰੱਖੀ। ਉਹ ਕਹਿੰਦੇ ਕਿ ਇੱਥੇ ਚੜ੍ਹ ਜਾਓ ਅਤੇ ਉੱਥੇ ਫੇਸ ਲਾ ਦਿਓ। ਪਾਪਾ, ਮੈਂ ਕਿਹਾ ਪਾਪਾ ਜੀ ਨਾ ਚੜ੍ਹਿਓ। ਪਾਪਾ ਕਹਿੰਦੇ ਨਹੀਂ ਚੜ੍ਹਨਾ। ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚੜ੍ਹ ਜਾਓ, ਮੈਂ ਵੀ ਆਪੇ ਲਾ ਲੈਂਦਾ ਨਾ, ਮੇਰੀ ਲੱਤ 'ਤੇ ਸੱਟ ਲੱਗੀ, ਮੈਂ ਤਾਂ ਨਹੀਂ ਲਾਉਂਦਾ। ਪਾਪਾ ਨੇ ਬੜਾ ਮਨਾ ਕੀਤਾ ਅਤੇ ਮੈਂ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ। ਮੇਰੇ ਪਾਪਾ ਨੂੰ ਫਿਰ ਉੱਪਰ ਚੜ੍ਹਾ ਤਾ। ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ। ਪਾਪਾ ਫਿਰ ਨੀਚੇ ਆ ਗਏ ਪੌੜੀ ਤੋਂ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ, ਟਰਾਂਸਫਾਰਮ ਦੇ ਨਾ ਡੱਬੇ ਦੇ ਉੱਤੇ ਪੈਰ ਰੱਖ ਦਿਓ। ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਰੱਖਿਆ। ਮੇਰੇ ਪਾਪਾ ਨੇ ਪਲਾਸਟਰ ਕਰੇ ਤੇ ਮੈਂ ਮੇਰੇ ਪਾਪਾ ਮੂੰਹ ਦੇ ਭਾਰ ਨੀਚੇ ਡਿੱਗ ਗਏ। ਮੇਰੇ ਪਾਪਾ ਦੇ ਸੱਟ ਲੱਗ ਗਈ। ਉਹਨਾਂ ਨੇ ਉੱਤੋਂ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਚ ਅਤੇ ਕਹਿੰਦੇ ਮੈਡੀਕਲ ਸਟੋਰ 'ਤੇ ਖੜਨਾ, ਹੋਸਪਿਟਲ ਨਹੀਂ ਖੜਨਾ। ਉਹ ਮੈਂ ਗੱਡੀ 'ਚ ਨਾਲ ਸੀ, ਤਾਂ ਕਰਕੇ ਉਹ ਹੋਸਪਿਟਲ ਲੈ ਕੇ ਗਏ। ਉਹ ਨਾ ਅਠਾਸੀ ਫੁੱਟ 'ਤੇ ਮੈਡੀਕਲ ਸਟੋਰ 'ਚ ਲੈ ਕੇ ਚੱਲੇ ਸੀ ਮੇਰੇ ਪਾਪਾ ਨੂੰ।
ਜ਼ਬਰਦਸਤੀ ਤੁਹਾਡੇ ਪਾਪਾ ਨੂੰ ਉਹਨਾਂ ਨੇ ਚੜਾਇਆ ਜੀ?
ਹਾਂਜੀ, ਕਹਿੰਦੇ ਚੜ੍ਹ ਜਾਓ, ਚੜ੍ਹ ਜਾਓ। ਮੈਂ ਬੜਾ ਮਨਾ ਕੀਤਾ, ਪਾਪਾ ਨੇ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੈਗੇ ਨਾ, ਆਪਾਂ ਖਲੋਤੇ ਹਾਂ। ਕਿਸੇ ਨੇ ਨਹੀਂ ਸੀ ਪੌੜੀ ਫੜੀ, ਮੈਂ ਇਕੱਲੇ ਨੇ ਪੌੜੀ ਫੜੀ ਸੀ। ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਸੀ। ਪਾਪਾ, ਮੈਂ ਪਾਪਾ ਨੂੰ ਫੜ ਲੈਣਾ ਸੀ, ਲੇਕਿਨ ਪਾਪਾ ਉੱਧਰਲੀ ਸਾਈਡ 'ਤੇ ਡਿੱਗ ਗਏ। ਪਾਪਾ ਦੇ ਸਿਰ 'ਚ ਸੱਟ ਲੱਗ ਗਈ ਅਤੇ ਮੇਰੇ ਪਾਪਾ ਦੀ ਡੈਥ ਹੋ ਗਈ।
ਕਿੱਥੇ ਰਹਿੰਦੇ ਹੋ?
ਉਹ ਲਕਸ਼ਮੀ ਵਿਹਾਰ ਰਹਿੰਦੇ ਜੇ।
ਇਹ ਨਾਂ ਪਤਾ ਉਹਨਾਂ ਨੂੰ ਕੋਈ?
ਹਾਂਜੀ, ਉਹਨਾਂ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ, ਉਹਨਾਂ ਦਾ ਨਾਮ ਅਸ਼ਵਨੀ ਕੁਮਾਰ ਆ, ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ, ਉਹਨਾਂ ਦਾ ਨਾਮ ਰੋਸ਼ਨ ਆ।
ਕੀ ਨਾਂ ਪਤਾ?
ਮੇਰਾ ਭਾਜੀ ਸਿਮਰਨ ਦਾ ਨਾਂ।
ਹਾਂਜੀ, ਕੀ ਗੱਲ ਹੋਈ?
ਭਾਈ ਇਹਨਾਂ ਨੇ ਬਿਜਲੀ ਦਾ ਕੰਮ ਕਰਦੇ ਸੀ, ਇਹਨਾਂ ਫੋਨ ਕੀਤਾ ਕਿ ਇੱਦਾਂ ਇੱਦਾਂ ਸਾਡੀ ਨਾ ਬਿਜਲੀ ਖਰਾਬ ਆ ਅਤੇ ਤੁਸੀਂ ਘਰ ਆਓ, ਅਤੇ ਗਏ ਆ। ਮੁੜ ਕੇ ਇਹਨਾਂ ਨੇ ਵੇਖਿਆ ਪ੍ਰਾਈਵੇਟ ਸਾਡਾ।
ਇਹ ਪ੍ਰਾਈਵੇਟ ਕੰਮ ਇਹ? ਅੱਛਾ ਜੀ।
ਹਾਂਜੀ, ਅਤੇ ਕਹਿੰਦੇ ਰਹੇ ਕਿ ਕੰਮ ਕਰੋ। ਬਾਅਦ 'ਚ ਉੱਥੇ ਗਏ ਅਤੇ ਕਹਿੰਦੇ ਟਰਾਂਸਫਾਰਮ ਦਾ ਕੰਮ, ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ, ਇਹ ਬਿਜਲੀ ਵਾਲਿਆਂ ਦਾ, ਦੂਜਿਆਂ ਦਾ ਕੰਮ। ਕਹਿੰਦੇ ਕਿ ਨਹੀਂ, ਅੱਜ ਸੰਡੇ ਆ, ਅੱਜ ਨਹੀਂ ਕੰਮ ਇਹ ਹੋਣਾ ਅਤੇ ਤੂੰ ਕਰ ਚੜ੍ਹ ਪੌੜੀ। ਕਹਿੰਦੇ ਇੱਕ ਵਾਰੀ ਚੜ੍ਹੇ ਆ, ਬੇਟਾ ਮੇਰਾ ਦੱਸਦਾ, ਕਹਿੰਦੇ ਚੜ੍ਹੇ ਆ, ਫਿਰ ਉਤਰ ਗਏ ਕਿ ਮੇਰਾ ਹੱਥ ਨਹੀਂ ਪਹੁੰਚਦਾ, ਮੈਨੂੰ ਇਹ ਨਹੀਂ ਜਾਚ। ਕਹਿੰਦੇ ਤੁਸੀਂ ਚੜ੍ਹੋ ਚੜ੍ਹੋ, ਮੈਨੂੰ ਜ ਜਾਚ ਆ, ਮੇਰੀ ਲੱਤ ਦੁਖਦੀ, ਮੈਂ ਤਾਂ ਨਹੀਂ ਉੱਪਰ ਚੜ੍ਹਦਾ ਪਿਆ। ਅਤੇ ਸਾਡਾ ਇਨਸਾਫ ਕੀਤਾ ਜਾਏ ਭਾਅ ਜੀ।
ਮਾੜਾ ਜਿਹਾ ਪੁੱਤ ਬੋਲ।
ਹਾਂਜੀ,
ਦੇਖੋ,
ਨਹੀਂ ਨਹੀਂ, ਪਾਪਾ ਤੋਂ ਬਗੈਰ ਰਹਿ ਸਕਦੇ, ਸਾਨੂੰ ਪਾਪਾ ਚਾਹੀਦੇ।
ਸਾਡੇ ਪਾਪਾ ਚਲੇ ਗਏ, ਮੈਨੂੰ ਪਾਪਾ ਚਾਹੀਦੇ। ਮੈਂ ਪਾਪਾ ਆਪਣੇ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਸੱਚੀ ਯਾਰ, ਮੈਨੂੰ ਪਾਪਾ ਪਤਾ ਨਹੀਂ ਕਿਉਂ ਉਹਨਾਂ ਨੇ ਚੜਾ ਦਿੱਤਾ, ਪਤਾ ਨਹੀਂ ਕਿਉਂ। ਉਹਨਾਂ ਨੇ ਮਨਾ ਕੀਤਾ ਹੀ ਮਨਾ ਕੀਤਾ, ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ। ਹੱਸਦੇ ਖੇਡਦੇ ਘਰੋਂ ਗਏ, ਉਹਨਾਂ ਨਹੀਂ ਪਤਾ ਨਹੀਂ ਆਉਣਾ, ਪਤਾ ਨਹੀਂ ਚਾਰ ਹੀ ਨਹੀਂ ਦੇਣਾ ਕਰੀ ਚਾਰ ਹੀ ਦੇਣਾ, ਪਤਾ ਨਹੀਂ ਕਿਉਂ ਨਹੀਂ ਕਰ ਦਿੱਤਾ। ਬਿਜਲੀ ਵਾਲੇ ਦਾ ਕੰਮ ਹੀ ਉੱਥੇ ਤੋਂ ਪਤਾ ਨਹੀਂ ਕਿਉਂ ਨਹੀਂ ਕੰਮ ਕਰਾਇਆ, ਪਤਾ ਨਹੀਂ ਮੇਰੇ ਪਾਪਾ ਕੋ ਕੀ ਸੀ ਦੁਸ਼ਮਣੀ, ਪਤਾ ਨਹੀਂ।
ਇਹ ਵਾਲਾ ਬੰਦਾ ਸੀ, ਇਹਨੂੰ ਟਰਾਂਸਫਾਰਮਰ ਤੋਂ ਚੜਾ ਗਿਆ, ਉਹਦੇ ਮੌਤ ਹੋ ਗਈ, ਕੀ ਕਾਰਨ ਸੀ?
ਕੁਝ ਕੱਲ੍ਹ ਸਾਨੂੰ ਇੱਕ ਪੀ ਆਈ ਮਿਲੀ, ਪੁਲਿਸ ਇੰਟੀਮੇਸ਼ਨ ਮਿਲੀ ਸੀ ਹਸਪੀਟਲ ਤੋਂ ਕਿ ਗੁਰਮੁਖ ਸਿੰਘ ਨਾਮ ਦਾ ਵਿਅਕਤੀ ਜਿਹੜਾ, ਜਿਹਦੀ ਕਰੰਟ ਲੱਗਣ ਕਰ ਹਸਪੀਟਲ 'ਚ ਜੇਰੇ ਇਲਾਜ ਮੌਤ ਹੋ ਗਈ ਹੈ ਤੇ ਆਈਓ ਭੇਜੋ, ਜਿਸ ਤੇ ਏਐਸਆਈ ਜਸਪਾਲ ਸਿੰਘ ਨੂੰ ਮੌਕੇ ਤੇ ਭੇਜਿਆ ਸੀ। ਏਐਸਆਈ ਜਸਪਾਲ ਸਿੰਘ ਵੱਲੋਂ ਇਹ ਉਹਦੀ ਲੜ- ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ। ਉਹ ਸਟੇਟਮੈਂਟ ਦੇ ਅਕੋਰਡਿੰਗ ਟੂ the statement ਜਿਹੜਾ ਇਹ ਗੱਲ ਸਾਹਮਣੇ ਆਈ ਕਿ ਵੀ ਗੁਰਮੁਖ ਸਿੰਘ ਇੱਕ ਪ੍ਰਾਈਵੇਟ ਤੌਰ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ। ਮਿਤੀ ਤੀਹ ਛੇ ਚੌਵੀ ਨੂੰ ਇਹ ਆਪਣੇ ਬੱਚੇ ਅਰਸ਼ਦੀਪ ਦੇ ਨਾਲ ਜਿਹੜਾ ਵਾ ਉਹ ਅਠਾਸੀ ਫੁੱਟ ਰੋਡ ਤੋਂ ਆ ਰਿਹਾ ਸੀ, ਤਾਂ ਇਹਨਾਂ ਨੂੰ ਕਿਸੇ ਅਸ਼ਵਨੀ ਕੁਮਾਰ ਔਰ ਰਮੇਸ਼ ਕੁਮਾਰ ਨੇ, ਜੋ ਕਰਿਆਨੇ ਦਾ ਕੰਮ ਕਰਦੇ ਨੇ, ਉਹਨਾਂ ਨੇ ਫੋਨ ਕੀਤਾ ਵੀ ਉਹਨਾਂ ਦੀ ਲਾਈਟ ਖਰਾਬ ਹੋਈ ਆ, ਘਰ ਪਹੁੰਚੋ। ਜਿਸ ਤੇ ਉਹ ਉਹਨਾਂ ਦੇ ਘਰ ਪਹੁੰਚਿਆ। ਘਰ ਪਹੁੰਚਣ ਤੇ ਪਤਾ ਲੱਗਾ ਵੀ ਘਰ ਦੇ ਵਿੱਚ ਕੋਈ ਵੀ ਲਾਈਟ ਦਾ ਕੋਈ ਫਾਲਟ ਨਹੀਂ ਹੈਗਾ। ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਆ, ਤੁਸੀਂ ਇਸ ਤਰ੍ਹਾਂ ਕਰੋ, ਆਪਣੀ ਕੋਈ ਬਾਹਰ ਚੈੱਕ ਕਰਵਾ ਲਓ। ਉਹਨਾਂ ਨੇ ਬਾਹਰ ਚੈੱਕ ਕਰਵਾਇਆ, ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਫਾਲਟ ਜਿਹੜਾ ਨਜ਼ਰ ਆਇਆ ਔਰ ਉਹ ਗੁਰਮੁਖ ਸਿੰਘ ਜਿਹੜਾ ਮ੍ਰਿਤਕ ਆ, ਉਹਨੇ ਇਹ ਵੀ ਗੱਲ ਕਹੀ ਵੀ ਇਹ ਜਿਹੜੇ ਮੈਂ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ, ਇਹ ਬਿਜਲੀ ਬੋਰਡ ਦਾ ਕੰਮ ਆ, ਤੁਸੀਂ ਬਿਜਲੀ ਬੋਰਡ ਦੇ ਇੰਪਲਾਈ ਬੁਲਾ ਕੇ ਆਪਣਾ ਕੰਮ ਕਰਵਾਓ। ਲੇਕਿਨ ਰਮੇਸ਼ ਕੁਮਾਰ ਔਰ ਅਸ਼ਵਨੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਨਾਂ ਦੀ ਇਹ ਮਨਸ਼ਾ ਨਹੀਂ ਸੀ ਵੀ ਕਿਸੇ ਕਿਸਮ ਦਾ ਕੋਈ ਗਲਤ ਕਰ, ਲੇਕਿਨ ਉਹਨਾਂ ਨੇ ਇਹ ਕੰਮ ਕੀਤਾ ਅਣਗਹਿਲੀ ਔਰ ਲਾਪਰਵਾਹੀ ਵਰਤੀ। ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾ ਬੁਲਾਉਣ ਬੁਲਾ ਕੇ ਉਹਨਾਂ ਨੂੰ ਇਹਨੂੰ ਜਿਹੜਾ ਟਰਾਂਸਫਾਰਮਰ 'ਤੇ ਚੜਾਇਆ, ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੇਠਾਂ ਡਿੱਗਿਆ ਤੇ ਸਿਰ 'ਚ ਸੱਟ ਲੱਗੀ ਤੇ ਦੌਰਾਨੇ ਇਲਾਜ ਉਹਦੀ ਕੱਲ੍ਹ ਮੌਤ ਹੋ ਗਈ ਸੀ। ਜਿਸ ਕਰਕੇ ਉਸਦੀ ਬੜ ਪਤਨੀ ਸਿਮਰਨ ਦੇ ਬਿਆਨ 'ਤੇ ਅਸੀਂ ਜਿਹੜਾ ਵਾ ਇਹ ਮੁਕੱਦਮਾ ਦਰਜ ਕਰ ਦਿੱਤਾ ਵਾ, ਤਫਤੀਸ਼ ਜਾਰੀ ਹੈ।
ਸਰ ਉਹਦਾ ਬੱ- ਸਰ, ਉਹਦਾ ਬੱਚਾ ਜਿਹੜਾ ਕਹਿ ਰਿਹਾ ਸੀ, ਉਹ ਵੀ ਕਹਿ ਕਹਿੰਦਾ ਜ਼ਬਰਦਸਤੀ ਇਹਨਾਂ ਨੂੰ ਚੜਾਇਆ ਟ੍ਰਾਂਸਫਾਰਮਰ ਤੇ।
ਇਹੀ ਗੱਲ ਮੈਂ ਤੁਹਾਨੂੰ ਦੱਸ ਚੁੱਕਾ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਚੜ੍ਹਨ ਤੋਂ ਪਹਿਲਾਂ, ਟਰਾਂਸਫਾਰਮਰ ਤੋਂ ਪਹਿਲਾਂ ਚੜ੍ਹਨ ਤੋਂ ਕਹੀ ਸੀ ਉਹਨਾਂ ਨੂੰ ਕਿ ਮੇਰਾ ਇਹ ਕੰਮ ਨਹੀਂ ਹੈਗਾ, ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬੁਲਾ ਕਰਾਓ, ਲੇਕਿਨ ਉਹਨਾਂ ਨੇ ਉਹਨੇ ਇਹਨਾਂ ਨੂੰ ਇਹ ਕਹਿ ਕੇ ਚੜ੍ਹਾ ਦਿੱਤਾ।
ਸਰ, ਕਿੰਨੀ ਕੁ ਉਮਰ ਸੀ ਦੋਸ਼ੀ ਦਾ? ਦੋਸ਼ੀ ਫੜੇ ਗਏ?
ਦੋਸ਼ੀਆਂ ਦੇ ਇੱਕ ਦੋਸ਼ੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕਬਜ਼ੇ 'ਚ ਹੈ, ਉਹਦੀ ਅਵੇਲੇਬਲ ਅਫੈਂਸ ਹੋਣ ਕਰਕੇ ਉਹ ਵੀ ਜ਼ਮਾਨਤ ਆ, ਲੇਕਿਨ ਜਿਹੜਾ ਬਾਕੀ ਦੇ ਆ ਉਹ ਵੀ ਅਸੀਂ ਬੜੇ ਉਹਨਾਂ ਨੂੰ ਕੈਚ ਕਰ ਰਹੇ ਹਾਂ ਜੀ, ਲੱਭ ਕਰ ਰਹੇ ਹਾਂ, ਜਾਰੀ ਹੈ। ਦੌਰਾਨ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ।